ਜੇ ਤੂੰ ਐਡੀ ਬਦਮਾਸ਼ ਆ ਤਾਂ ਲੋਕਾਂ ਨੇ ਤੇਰੀ ਵੀਡੀਓ ਸ਼ਰੇਆਮ ਤੇਰਾ MMS ਬਣਾ ਕੇ ਲੋਕਾਂ ਦੇ ਫੋਨਾਂ 'ਚ ਮੈਨੂੰ DM ਆ ਰਿਹਾ ਕਿ ਤੇਰੇ ਚਾਰ ਚਾਰ ਪਏ ਆ, ਠੀਕ ਹੈ? ਤੇ ਉਹਨਾਂ ਤੋਂ ਤਾਂ ਤੇਰੇ ਤੋਂ ਕੁਝ ਪੱਟਿਆ ਨਹੀਂ ਗਿਆ। ਐਡੀ ਜੇ ਤੂੰ ਹੈਗੀ ਆ, ਉਹਨਾਂ ਤੋਂ ਕੁਝ ਪੱਟ ਲੈਂਦੀ ਫਿਰ ਤੂੰ। ਜੇ ਤੂੰ ਐਡੀ ਬਦਮਾਸ਼ ਆ, ਇੱਥੇ ਭੌਂਕ ਰਹੀ ਆ, ਡੈਸ਼ 'ਚ ਦਮ ਆ ਨਾ, ਫੋਨ ਕਰ ਸਿੱਧਾ। ਨਹੀਂ ਮੈਂ ਤੇਰੇ ਬਾਲ ਪੱਟੂੰਗੀ, ਪਹਿਲਾਂ ਵੀ ਪੱਟੇ ਸੀ, ਹੁਣ ਦੂਜੀ ਵਾਰ ਪੱਟੇ ਜਾਣਗੇ। ਮੈਂ ਤੇਰੇ ਵਾਂਗੂ ਭੌਂਕਣ ਵਾਲੀ ਕਤੀੜ ਨਹੀਂ ਹੈਗੀ ਤੇ ਨਾ ਮੈਂ ਇੱਥੇ ਲੋਕਾਂ ਸਾਹਮਣੇ ਆਪਦੀ ਬੇਇੱਜ਼ਤੀ ਕਰਵਾਉਣੀ ਆ ਪਾ ਕੇ, ਕਿਉਂਕਿ ਚਾਰ ਚੰਗੇ ਲੋਕ ਜਾਣਦੇ ਆ। ਤੇਰੇ ਵਾਂਗੂ ਨਹੀਂ ਕੱਲਾ ਲੰਡੂ ਜਾਂ ਕਮਲ ਜਿਹੜਾ ਨਾਲ ਨਾਲ ਤੁਰਿਆ ਫਿਰਦਾ ਬਸ, ਉਦੋਂ ਬਿਨਾਂ ਤੈਨੂੰ ਹੋਰ ਕੋਈ ਨਹੀਂ ਜਾਣਦਾ। ਸੈਲਫ ਰਿਸਪੈਕਟ ਵੀ ਕੋਈ ਚੀਜ਼ ਹੁੰਦੀ ਹੈ, ਤੇਰੀ ਆਪਦੀ ਤਾਂ ਪੱਲੇ ਹੈ ਨਹੀਂ, ਦੂਜਿਆਂ ਦੀ ਤੂੰ ਕੀ ਕਰੇਂਗੀ? ਠੀਕ ਹੈ, ਸਾਰੀ ਦੁਨੀਆ ਇੰਜੋਏ ਕਰਦੀ ਹੈ, ਕੀਤਾ ਅਸੀਂ ਵੀ ਕੀਤਾ 10, 11, 12 ਚ ਕਰਕੇ ਛੱਡਤਾ, ਠੀਕ ਹੈ। ਗੱਲਾਂ ਮਾਰਦੀ ਆ ਵੱਡੀ ਆਈ, ਸਾਨੂੰ ਦੱਸੇਂਗੀ? ਪਿਓ ਪਿਓ ਹੀ ਹੁੰਦਾ। ਸਾਨੂੰ ਦੇਖ ਦੇਖ ਕੇ ਤੂੰ ਕੱਪੜੇ ਪਾਣੇ ਸਿੱਖ ਰਹੀ ਹੈ ਹਜੇ, ਸਿੱਖੀ ਵੀ ਨਹੀਂ, ਸਿੱਖ ਰਹੀ ਹੈ ਹਜੇ, ਤੇ ਹਵਾ ਕਰਦੀ ਫਿਰਦੀ ਆ। ਬੁੱਲ ਤੇਰੇ ਤੋਂ ਆਪਦੇ ਸੰਭਾਲੇ ਨਹੀਂ ਜਾਂਦੇ। ਹੈਲੋ ਬਿਊਟੀਫੁਲ ਪੀਪਲ, ਸਾਲੀ ਹੋਈ ਆ ਵੱਡੀ ਕਟਰੀਨਾ ਕੈਫ। ਕਾਲੇ ਗੋਡੇ ਪਏ ਆ ਤੇਰੇ, ਵਨ ਪੀਸ ਪਾ ਪਾ ਕੇ ਲੋਕਾਂ ਨੂੰ ਦਿਖਾਨੀ ਆ, ਪਹਿਲਾਂ ਉਹ ਤਾਂ ਸਾਫ਼ ਕਰ ਲਾ। ਵੀਡੀਓ ਤੇਰੀ ਜਿਹੜੀ ਸ਼ਰੇਆਮ ਵਾਇਰਲ ਹੋਈ ਆ, ਉੱਥੇ ਦੇਖ ਤੇਰਾ ਕਿੱਧਰ ਕਿੱਧਰ ਨੂੰ ਕੀ ਕੀ ਜਾ ਰਿਹਾ। ਸਟ੍ਰੈਚ ਮਾਰਕਸ ਤੇਰੇ ਇੰਨੇ ਪਏ ਪਏ ਆ, ਡੀਪ ਨੈਕ ਪਾ ਕੇ ਦਿਖਾਨੀ ਆ, ਆਂਟੀਆਂ ਤੋਂ ਪਰੇ ਤੇਰਾ ਸਰੀਰ ਹੋਇਆ ਪਿਆ। ਵੱਡੀ ਆਈ, ਅੱਜ ਵੀ ਬਰਾਬਰੀ ਨਹੀਂ ਕਰ ਸਕਦੀ।